ਹਾਂਜੀ, ਤੁਹਾਨੂੰ ਮੈਂ ਦਿਖਾਨੀ, ਆਪਾਂ ਕਰਾਂਗੇ ਕੜੀ ਕੋਫਤੇ ਦੀ ਰੈਸਪੀ ਬਣਾ ਰਹੇ ਹਾਂ। ਇਹਦੇ ਵਿੱਚ ਆਪਾਂ ਨੇ ਬੇਸਣ ਦਾ ਇੱਕ ਕੋਲੀ ਕੋਲੀ ਬੇਸਣ ਦੀ ਲੈ ਕੇ ਉਹਦੇ ਵਿੱਚ ਨੂਣ, ਮਿਰਚ, ਹਲਦੀ ਪਾ ਕੇ ਉਹਦੇ ਵਿੱਚ ਥੋੜ੍ਹਾ ਗਰਮ ਮਸਾਲਾ ਰਲਾ ਲੈਣਾ ਅਤੇ ਹੁਣ ਆਪਾਂ ਇਹਨੂੰ ਵੱਡੇ ਡੱਬੂ ਦੇ ਵਿੱਚ ਕੱਢ ਲਵਾਂਗੇ ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਮਿਕਸ ਕਰਾਂਗੇ। ਤਿਆਰ ਕਰਨਾ ਇਹਦਾ, ਪਾਣੀ ਪਾ ਕੇ ਇਹਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਕੀ ਕਰਾਂਗੇ, ਪੈਨ ਦੇਖੋ ਜੀ, ਆਪਾਂ ਨੇ ਓਇਲ ਪਾ ਲਿਆ ਇਹਦੇ ਵਿੱਚ, ਠੀਕ ਹੈ ਜੀ। ਇੱਕ ਤੋਂ ਦੋ ਚਮਚੇ ਓਇਲ ਦੇ ਪਾਵਾਂਗੇ ਅਤੇ ਫਿਰ ਜਿਹੜਾ ਇਹ ਬੈਟਰ ਹੈ, ਬੈਟਰ ਨੂੰ ਇਹਦੇ ਵਿੱਚ ਪਾ ਦੇਵਾਂਗੇ ਸਾਰਾ। ਠੀਕ ਹੈ ਜੀ, ਆਪਾਂ ਨੇ ਬੈਟਰ ਪਾ ਦਿੱਤਾ ਇਹਦੇ ਵਿੱਚ ਸਾਰਾ ਅਤੇ ਹੁਣ ਆਪਾਂ ਇਹਨੂੰ ਚਲਾਉਂਦੇ ਜਾਵਾਂਗੇ ਅਤੇ ਗਾੜਾ ਹੁੰਦਾ ਜਾਏਗਾ, ਠੀਕ ਹੈ ਜੀ। ਅਤੇ ਬਿਲਕੁਲ ਘਿਓ ਛੱਡ ਜਾਏਗਾ, ਡੋ ਦੀ ਤਰ੍ਹਾਂ ਤਿਆਰ ਹੋ ਜਾਏਗਾ ਇਹ ਆਪਣਾ। ਦੇਖੋ, ਗਾੜਾ ਹੋਣਾ ਸਟਾਰਟ ਹੋ ਗਿਆ ਇਹ। ਡੋ ਬਣ ਕੇ ਰੈਡੀ ਹੋ ਗਿਆ ਆਪਣਾ ਤੇ ਹੁਣ ਆਪਾਂ ਇਹਨੂੰ ਕੱਢ ਲਵਾਂਗੇ ਕੌਲੀ ਦੇ ਵਿੱਚ। ਫਲੇਮ ਕਰ ਦਾਂਗੇ ਬੰਦ। ਤੇ ਹੁਣ ਜੀ ਇਹ ਸਾਰਾ ਆਪਾਂ ਨੇ ਬੇਸਣ ਪਲੇਟ ਦੇ ਵਿੱਚ ਕੱਢ ਲਿਆ। ਜਦੋਂ ਇਹ ਠੰਡਾ ਹੋ ਜਾਏਗਾ, ਫਿਰ ਆਪਾਂ ਇਹਦੇ ਬੋਲਸ ਤਿਆਰ ਕਰਾਂਗੇ। ਬੋਲਸ ਤਿਆਰ ਕਰਕੇ ਫਿਰ ਆਪਾਂ ਇਹਨਾਂ ਨੂੰ ਤੇਲ 'ਚ ਫਰਾਈ ਕਰਾਂਗੇ। ਇੱਧਰੋਂ ਆਪਣੀ ਕੜੀ ਬਣ ਰਹੀ ਹੈ ਜੀ। ਕੜੀ ਆਪਾਂ ਨੇ ਸਿੰਪਲ ਤਰੀਕੇ ਨਾਲ ਹੀ ਬਣਾਈ ਹੈ, ਜਿੱਦਾਂ ਆਪਾਂ ਬਣਾਉਂਦੇ ਹਾਂ ਕੜੀ, ਬਸ ਪਤਲੀ ਰੱਖਣੀ ਆ, ਗਾੜੀ ਨਹੀਂ ਰੱਖਣੀ। ਇਹਦੇ ਵਿੱਚ ਆਪਾਂ ਪਿਆਜ਼ ਪਾ ਸਕਦੇ ਹਾਂ, ਆਲੂ ਨਹੀਂ ਪਾ ਸਕਦੇ ਹੈਗੇ, ਕਿਉਂਕਿ ਜੇ ਆਲੂ ਪਾਏ ਫਿਰ ਆਪਣੇ ਪਕੌੜੇ ਨਹੀਂ ਨਾ ਪੈਣੇ ਹੈਗੇ। ਥੋੜ੍ਹੀ ਗਾੜੀ ਵੀ ਹੋ ਜੂਗੀ ਕੜੀ ਆਪਣੀ, ਠੀਕ ਹੈ ਜੀ। ਹੁਣ ਦੇਖੋ ਜੀ, ਆਪਾਂ ਨੇ ਜਿਹੜਾ ਬੇਸਣ ਸੀਗਾ ਉਹ ਪਾ ਲਿਆ ਸੀਗਾ। ਕੜੀ ਆਪਾਂ ਬਣਾਉਣ ਲੱਗ ਰਿਹਾ, ਇਹਨੂੰ ਆ ਜਾਏਗਾ, ਬੋਲਾ ਤਿਆਰ ਕਰਾਂਗੇ।
ਬੈਟਰ ਹੋ ਗਿਆ ਸੀ ਜੀ ਆਪਣਾ ਠੰਡਾ, ਤੇ ਹੁਣ ਆਪਾਂ ਇਸ ਤਰ੍ਹਾਂ ਇਦਾਂ ਕਰਕੇ ਬੋਲਾਂ ਬਣਾ ਲਵਾਂਗੇ ਇਹਦੀਆਂ ਛੋਟੀਆਂ ਛੋਟੀਆਂ ਗੋਲ ਗੋਲ।
ਹਾਂਜੀ, ਬੋਲਾਂ ਤਿਆਰ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਫਰਾਈ ਕਰਾਂਗੇ। ਤੇਲ ਦੇ ਵਿੱਚ ਫਰਾਈ ਕਰਨ ਨਾਲ ਇਹ ਬੋਲਾਂ ਵਧੀਆ ਹੋ ਜਾਣਗੀਆਂ, ਅੰਦਰ ਤੋਂ ਬਿਲਕੁਲ ਪੱਕ ਜਾਣਗੀਆਂ। ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਤੇਲ ਵਿੱਚ ਫਰਾਈ ਕਰਨ ਤੋਂ ਬਾਅਦ ਇਹ ਬੋਲਾਂ ਕਿੱਦਾਂ ਦੀਆਂ ਲੱਗ ਰਹੀਆਂ ਨੇ। ਚਲੋ ਜੀ, ਹੁਣ ਆਪਾਂ ਫਟਾਫਟ ਬੋਲਾਂ ਤਿਆਰ ਕਰਕੇ ਦਿਖਾਉਂਦੇ ਹਾਂ ਤੁਹਾਨੂੰ।
ਜਿਹੜੀਆਂ ਆਪਾਂ ਨੇ ਬੋਲਸ ਬਣਾਈਆਂ ਸੀ ਤੇ ਕੜੀ ਆਪਣੀ ਹੋ ਗਈ ਆ ਬਣ ਕੇ ਰੈਡੀ। ਠੀਕ ਹੈ ਜੀ, ਕੜੀ ਆਪਣੀ ਰੈਡੀ ਹੈ ਤੇ ਹੁਣ ਆਪਾਂ ਇਹ ਬੋਲਸ ਪਾ ਦੇਵਾਂਗੇ ਵਿੱਚ। ਬੋਲਸ ਆਪਾਂ ਨੇ ਪਾ ਦਿੱਤੀਆਂ ਨੇ ਜੀ। ਹੁਣ ਆਪਾਂ ਉਹਨਾਂ ਨੂੰ ਜ਼ਿਆਦਾ ਨਹੀਂ ਰਝਾਉਣਾ ਹੈਗਾ ਤੇ ਆਪਾਂ ਕਰ ਦਾਂਗੇ ਗੈਸ, ਆਪਾਂ ਕਰ ਦਾਂਗੇ ਬੰਦ। ਤੇ ਇਹਦੇ ਉੱਪਰ ਆਪਾਂ ਪਾਵਾਂਗੇ ਕਸਤੂਰੀ ਮੇਥੀ ਜੀ। ਆਪਾਂ ਕਸਤੂਰੀ ਮੇਥੀ, ਸੁਕਾਈ ਹੋਈ ਮੇਥੀ ਹੈ ਜੀ। ਦੇਖੋ, ਬਣ ਕੇ ਰੈਡੀ ਨੇ ਬੋਲਾਂ ਜੀ। ਦੇਖੋ ਜੀ, ਹੋ ਗਈ ਜੀ ਆਪਣੀ ਕਸਤੂਰੀ ਮੇਥੀ। ਤੇ ਹੁਣ ਆਪਾਂ ਇਹਦੇ ਹੁਣ ਕੀ ਕਰਨਾ ਜੀ, ਆਪਾਂ ਨੇ ਇਹਨੂੰ ਲਗਾਵਾਂਗੇ ਆਪਾਂ ਤੜਕਾ ਜੀ। ਹੋਰ ਵਧੀਆ ਕ੍ਰਿਸਪੀ ਬਣਾਉਣ ਵਾਸਤੇ ਆਪਾਂ ਨੇ ਕਿਹਾ ਸੀ ਕੜੀ ਦੇ ਵਿੱਚ ਦੇਗੀ ਮਿਰਚ ਪਾ ਲਈ ਹੈ ਜੀ, ਤੇ ਇਹਦੇ ਵਿੱਚ ਆਪਾਂ ਰੈੱਡ ਕਲਰ ਦੀ ਮਿਰਚ ਵੀ ਪਾ ਸਕਦੇ ਹਾਂ ਸਬੂਤੀ, ਤੇ ਇਹਨੂੰ ਇਹਦੇ ਵਿੱਚ ਛੱਡ ਦੇਵਾਂਗੇ। ਆਹ ਦੇਖੋ ਜੀ, ਕੜੀ ਦੇਖੋ ਕਿੰਨੀ ਵਧੀਆ ਬਣ ਗਈ, ਵਿੱਚ ਰੈੱਡ ਕਲਰ ਦਾ ਕਲਰ ਆ ਗਿਆ ਜੀ ਇਹਦੇ ਵਿੱਚ, ਤੇ ਕੜੀ ਬਣ ਕੇ ਆਪਣੀ ਰੈਡੀ ਹੈ ਜੀ। ਬਣਾ ਕੇ ਦੇਖਿਓ।
ਹਾਂਜੀ, ਇਹ ਸੀ ਜੀ ਅੱਜ ਦੀ ਆਪਣੀ ਨਵੀਂ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਇੱਕ ਬੈਲ ਆਈਕਨ ਦੀ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ। ਆਲ ਸੈਟਿੰਗ ਦੇ ਵਿੱਚ ਕਲਿੱਕ ਕਰਿਆ ਕਰੋ ਤਾਂ ਜੋ ਮੇਰੀਆਂ ਹਰ ਵੀਡੀਓਜ਼ ਤੁਹਾਨੂੰ ਨੋਟੀਫਿਕੇਸ਼ਨ ਮੇਰੇ ਵੀਡੀਓਜ਼ ਦੇ ਸਾਰੇ ਸ਼ੋਅ ਹੁੰਦੇ ਰਹਿਣ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।